ਸਿੱਖ ਧਰਮ ਦੇ ਵਿੱਚ ਜੋਤ ਜਗਾਉਣ ਦੀ ਬਹੁਤ ਮਹੱਤਤਾ ਹੈ। ਸਿੱਖ ਧਰਮ ਵਿੱਚ ਬਹੁਤ ਸਾਰੇ ਲੋਕ ਨੇ ਜੋ ਕਿਸੇ ਨਾ ਕਿਸੇ ਗੁਰੂ ਸਾਹਿਬਾਨ ਦੇ ਨਾਮ ਉੱਪਰ ਜੋਤ ਜਗਾਉਂਦੇ ਨੇ। ਬਹੁਤ ਸਾਰੀ ਦੁਨੀਆ ਤਾਂ ਬਾਬਾ ਦੀਪ ਸਿੰਘ ਜੀ ਦੇ ਨਾਮ ਦੀ ਜੋਤ ਆਪਣੇ ਘਰ ਵਿੱਚ ਜਗਾਉਂਦੀ ਹੈ, ਤਾਂ ਇਵੇਂ ਹੀ ਬਾਕੀ ਸਿੱਖ ਲੋਕ ਵੀ ਆਪਣੇ ਘਰ ਵਿੱਚ ਜੋਤ ਜਗਾਉਂਦੇ ਨੇ। ਪਰ ਜੋਤ ਜਗਾਉਣ ਦੀ ਕੀ ਮਰਿਆਦਾ ਹੈ, ਕੀ ਸਹੀ ਵਿਧੀ ਹੈ, ਇਹ ਤਾਂ ਬਹੁਤੇ ਲੋਕਾਂ ਨੂੰ ਪਤਾ ਹੀ ਨਹੀਂ। ਉਹ ਠੀਕ ਤਰ੍ਹਾਂ ਨਾਲ ਜੋਤ ਨੂੰ ਘਰ ਵਿੱਚ ਨਹੀਂ ਜਗਾਉਂਦੇ। ਜੋਤ ਜਗਾਉਂਦੇ ਸਮੇਂ ਕੁਝ ਗੱਲਾਂ ਦਾ ਧਿਆਨ ਰੱਖਣਾ ਬਹੁਤ ਹੀ ਜ਼ਰੂਰੀ ਹੈ। ਜੇਕਰ ਜੋਤ ਨੂੰ ਪੂਰੀ ਮਰਿਆਦਾ ਅਨੁਸਾਰ ਜਗਾਇਆ ਜਾਵੇ ਤਾਂ ਹੀ ਉਹ ਗੁਰੂ ਦੇ ਦਰਬਾਰ ਵਿੱਚ ਵੀ ਪ੍ਰਵਾਨ ਹੁੰਦੀ ਹੈ, ਤਾਂ ਹੀ ਉਸ ਨਾਲ ਸਾਡੇ ਘਰ ਦੀ ਸ਼ੁੱਧਤਾ ਵੀ ਹੁੰਦੀ ਹੈ। ਅੱਜ ਅਸੀਂ ਇਸ ਬਾਰੇ ਹੀ ਗੱਲ ਕਰਾਂਗੇ ਕਿ ਕੀ ਮਰਿਆਦਾ ਹੁੰਦੀ ਹੈ ਜੋਤ ਜਗਾਉਣ ਦੀ, ਤਾਂ ਤੁਸੀਂ ਆਪ ਵੀ ਇਸ ਮਰਿਆਦਾ ਨੂੰ ਨੋਟ ਕਰ ਲਓ ਤੇ ਦੂਸਰਿਆਂ ਨੂੰ ਵੀ ਦੱਸੋ। ਸਭ ਤੋਂ ਪਹਿਲੀ ਗੱਲ ਕਿ ਜੋਤ ਨੂੰ ਕਦੇ ਵੀ ਨੀਵੀਂ ਜਗ੍ਹਾ ਤੇ ਨਹੀਂ ਜਗਾਉਣਾ। ਕੁਝ ਸੰਗਤਾਂ ਕੀ ਕਰਦੀਆਂ ਨੇ ਕਿ ਜੋਤ ਨੂੰ ਨੀਵੀਂ ਜਗ੍ਹਾ ਰੱਖ ਕੇ ਜਗਾ ਦਿੰਦੀਆਂ ਨੇ, ਤਾਂ ਇਹ ਜੋਤ ਜਗਾਉਣ ਦੀ ਕੋਈ ਮਰਿਆਦਾ ਨਹੀਂ ਹੈ। ਤੁਸੀਂ ਆਮ ਹੀ ਗੁਰਦੁਆਰਾ ਸਾਹਿਬ ਵਿੱਚ ਵੀ ਦੇਖਿਆ ਹੋਏਗਾ ਜਾਂ ਕਿਤੇ ਵੀ ਧਾਰਮਿਕ ਸਥਾਨ ਤੇ ਦੇਖਿਆ ਹੋਏਗਾ ਕਿ ਜੋਤ ਹਮੇਸ਼ਾ ਉੱਚੀ ਜਗ੍ਹਾ ਤੇ ਹੀ ਜਗਦੀ ਹੈ। ਤੁਹਾਡੇ ਘਰ ਵਿੱਚ ਜਦੋਂ ਕੋਈ ਅਖੰਡ ਪਾਠ ਵੀ ਹੁੰਦਾ ਹੈ ਤਾਂ ਵੀ ਗ੍ਰੰਥੀ ਸਾਹਿਬ ਜੋਤ ਨੂੰ ਹਮੇਸ਼ਾ ਹੀ ਕਿਸੇ ਟੇਬਲ ਨੂੰ ਰੱਖ ਕੇ ਜਾਂ ਫਿਰ ਕਿਸੇ ਵੀ ਉੱਚੀ ਜਗ੍ਹਾ ਤੇ ਹੀ ਜਗਾਉਂਦੇ ਨੇ। ਤਾਂ ਇਹ ਵੀ ਇੱਕ ਬਹੁਤ ਹੀ ਧਿਆਨ ਦੇਣ ਯੋਗ ਗੱਲ ਹੈ ਕਿ ਜੋਤ ਨੂੰ ਹਮੇਸ਼ਾ ਹੀ ਉੱਚੀ ਜਗ੍ਹਾ ਤੇ ਜਗਾਉਣਾ ਹੈ। ਤੇ ਦੂਜੀ ਗੱਲ ਕਿ ਜੋਤ ਹਮੇਸ਼ਾ ਹੀ ਦੇਸੀ ਘਿਓ ਦੀ ਜਗਾਉਣੀ ਚਾਹੀਦੀ ਹੈ। ਲੋਕ ਕੀ ਕਰਦੇ ਨੇ ਕਿ ਦੇਸੀ ਘਿਓ ਦੀ ਜੋਤ ਜਗਾਉਣ ਦੀ ਬਜਾਏ ਦੂਜਾ ਕੋਈ ਹੋਰ ਘਿਓ ਜਾਂ ਤੇਲ ਪਾ ਕੇ ਜਗਾ ਦਿੰਦੇ ਨੇ, ਤਾਂ ਇਹ ਵੀ ਸਾਡੇ ਸਿੱਖ ਮਰਿਆਦਾ ਦੇ ਅਨੁਸਾਰ ਗਲਤ ਹੈ। ਲੋਕ ਸੋਚਦੇ ਨੇ ਕਿ ਦੇਸੀ ਘਿਓ ਖਰਾਬ ਹੋ ਜਾਏਗਾ, ਤਾਂ ਸੰਗਤ ਜੀ, ਦੇਸੀ ਘਿਓ ਦੀ ਜੋਤ ਜਗਾਉਣਾ ਹੀ ਇੱਕ ਮਰਿਆਦਾ ਅਨੁਸਾਰ ਜੋਤ ਜਗਾਉਣਾ ਹੈ। ਦੇਸੀ ਘਿਓ ਦੀ ਜੋਤ ਜਗਾਉਣ ਨਾਲ ਹੀ ਸਾਡੇ ਮਨ ਦੀ ਜੋਤ ਵੀ ਜਗਦੀ ਹੈ। ਤਾਂ ਤੀਜੀ ਗੱਲ ਕਿ ਜਿਸ ਵੀ ਜਗ੍ਹਾ ਤੇ ਤੁਸੀਂ ਜੋਤ ਜਗਾਉਣੀ ਹੈ, ਉਹ ਜਗ੍ਹਾ ਬਿਲਕੁਲ ਵੀ ਸਾਫ਼ ਹੋਣੀ ਚਾਹੀਦੀ ਹੈ, ਇੱਕਦਮ ਸਾਫ਼ ਹੋਣੀ ਚਾਹੀਦੀ ਹੈ। ਉਹਦੇ ਲਾਗੇ ਬਿਲਕੁਲ ਕੋਈ ਵੀ ਕੋਈ ਕਚਰਾ ਜਾਂ ਕੋਈ ਵੀ ਗੰਦਗੀ ਨਹੀਂ ਹੋਣੀ ਚਾਹੀਦੀ। ਜਿਵੇਂ ਅਸੀਂ ਆਪਣੇ ਬੈਠਣ ਰਹਿਣ ਦੀ ਜਗ੍ਹਾ ਨੂੰ ਹਮੇਸ਼ਾ ਹੀ ਸਾਫ਼ ਸੁਥਰਾ ਰੱਖਦੇ ਹਾਂ, ਉਵੇਂ ਹੀ ਉਸ ਜਗ੍ਹਾ ਨੂੰ ਵੀ ਸਾਫ਼ ਕਰਨਾ ਬਹੁਤ ਜ਼ਰੂਰੀ ਹੈ। ਫਿਰ ਹੀ ਜੋਤ ਜਗਾਉਣ ਦੀ ਮਰਿਆਦਾ ਪੂਰੀ ਹੁੰਦੀ ਹੈ। ਜਿਸ ਵਿੱਚ ਸੰਗਤ ਜੀ ਤੁਸੀਂ ਜੋਤ ਜਗਾਉਣੀ ਹੈ, ਉਹ ਬਰਤਨ, ਉਹ ਦੀਵਾ, ਉਹ ਵੀ ਬਿਲਕੁਲ ਸਾਫ਼ ਹੋਣਾ ਚਾਹੀਦਾ ਹੈ। ਕਈ ਲੋਕ ਕੀ ਕਰਦੇ ਨੇ ਕਿ ਇੱਕ ਹੀ ਦੀਵੇ ਦੇ ਵਿੱਚ ਛੇ ਛੇ ਮਹੀਨੇ ਜਾਂ ਫਿਰ ਸਾਲ ਜੋਤ ਜਗਾਈ ਜਾਂਦੇ ਨੇ, ਉਸ ਦੀ ਕੋਈ ਸਾਫ਼ ਸਫਾਈ ਨਹੀਂ ਕਰਦੇ, ਤਾਂ ਉਹ ਵੀ ਧਿਆਨ ਦੇਣ ਯੋਗ ਗੱਲ ਹੈ। ਤੁਸੀਂ ਆਪਣੇ ਘਰ ਵਿੱਚ ਗੁਟਕਾ ਸਾਹਿਬ ਰੱਖਦੇ ਹੋ ਤੇ ਗੁਟਕਾ ਸਾਹਿਬ ਰੱਖਣ ਦਾ ਫਾਇਦਾ ਤਾਂ ਹੀ ਹੈ ਜੇਕਰ ਤੁਸੀਂ ਉਸ ਦੀ ਪੂਰੀ ਰੱਖਿਆ ਕਰਦੇ ਹੋ, ਸਾਫ਼ ਸਫਾਈ ਦਾ ਧਿਆਨ ਰੱਖਦੇ ਹੋ, ਗੁਟਕਾ ਸਾਹਿਬ ਦੇ ਰੱਖਣ ਵਾਲੀ ਜਗ੍ਹਾ ਨੂੰ ਸਾਫ਼ ਰੱਖਦੇ ਹੋ। ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਗੁਟਕਾ ਸਾਹਿਬ ਨੂੰ ਅਸੀਂ ਆਪਣੇ ਘਰ ਵਿੱਚ ਲੈ ਕੇ ਆਉਂਦੇ ਹਾਂ, ਤਾਂ ਫਿਰ ਉਹਨਾਂ ਦੇ ਰਹਿਣ ਦੀ ਜਗ੍ਹਾ ਤਾਂ ਸਾਫ਼ ਹੋਣੀ ਹੀ ਚਾਹੀਦੀ ਹੈ। ਤੇ ਅਗਲੀ ਗੱਲ ਕਿ ਜੋਤ ਨੂੰ ਕਦੇ ਵੀ ਫੂਕ ਮਾਰ ਕੇ ਨਹੀਂ ਬੁਝਾਉਣਾ ਚਾਹੀਦਾ। ਤੁਸੀਂ ਕਦੇ ਵੀ ਕਿਸੇ ਗ੍ਰੰਥੀ ਸਾਹਿਬ ਨੂੰ, ਪਾਠੀ ਨੂੰ ਦੇਖ ਸਕਦੇ ਹੋ ਕਿ ਕਦੇ ਵੀ ਉਹ ਆਪਣੇ ਮੂੰਹ ਦੀ ਹਵਾ ਦੇ ਨਾਲ ਜੋਤ ਨੂੰ ਬੁਝਾਉਂਦੇ ਨਹੀਂ। ਜੋਤ ਨੂੰ ਜਗਦੇ ਹੀ ਰਹਿਣ ਦਿਓ, ਉਹ ਆਪਣੇ ਆਪ ਹੀ ਬੁਝ ਜਾਏਗੀ। ਜਦ ਉਸ ਦਾ ਘਿਓ ਹੌਲੀ-ਹੌਲੀ ਖਤਮ ਹੋ ਜਾਏਗਾ, ਉਹ ਆਪਣੇ ਆਪ ਹੀ ਬੁਝ ਜਾਏਗੀ, ਉਸ ਨੂੰ ਬੁਝਾਉਣ ਦੀ ਜ਼ਰੂਰਤ ਨਹੀਂ ਹੈ। ਜੇਕਰ ਅਸੀਂ ਮੂੰਹ ਦੀ ਹਵਾ ਨਾਲ ਜੋਤ ਨੂੰ ਬੁਝਾਵਾਂਗੇ ਤਾਂ ਸਾਡੇ ਤਾਂ ਮੂੰਹ ਦੀ ਜੂਠੀ ਹਵਾ ਜੋਤ ਤੱਕ ਚਲੀ ਜਾਏਗੀ। ਜੇਕਰ ਅਸੀਂ ਖੁਦ ਹੀ ਇਵੇਂ ਕੰਮ ਕਰਾਂਗੇ ਤਾਂ ਅਸੀਂ ਆਪਣੇ ਬੱਚਿਆਂ ਨੂੰ ਕੀ ਸਿਖਾਵਾਂਗੇ? ਇਸ ਲਈ ਬੱਚਿਆਂ ਨੂੰ ਸਿਖਾਉਣ ਤੋਂ ਪਹਿਲਾਂ ਤੁਸੀਂ ਖੁਦ ਮਰਿਆਦਾ ਦਾ ਧਿਆਨ ਰੱਖੋ। ਅਗਲੀ ਗੱਲ ਕਿ ਤੁਸੀਂ ਜਦ ਵੀ ਜੋਤ ਜਗਾਉਣੀ ਹੈ ਤਾਂ ਜੋਤ ਜਗਾਉਣ ਦੀ ਜਗ੍ਹਾ ਨੂੰ ਧਿਆਨ ਵਿੱਚ ਰੱਖਣਾ ਹੈ ਕਿ ਆਸ-ਪਾਸ ਕੋਈ ਵੀ ਇਹੋ ਜਿਹੀ ਚੀਜ਼, ਕੋਈ ਵੀ ਇਹੋ ਜਿਹਾ ਪਦਾਰਥ ਨਾ ਹੋਏ ਜਿਸ ਨੂੰ ਜਲਦੀ ਹੀ ਅੱਗ ਲੱਗ ਜਾਵੇ। ਭਾਵ ਕਿ ਕੋਈ ਵੀ ਕਿਸੇ ਕਿਸਮ ਦਾ ਪਲਾਸਟਿਕ ਦਾ ਸਮਾਨ ਜਾਂ ਕੋਈ ਵੀ ਪੋਲੀਥੀਨ ਨਹੀਂ ਹੋਣਾ ਚਾਹੀਦਾ। ਜੋਤ ਜਗਾਉਣ ਲਈ ਸਾਨੂੰ ਹਮੇਸ਼ਾ ਹੀ ਇੱਕ ਥਾਲੀ ਦਾ ਪ੍ਰਯੋਗ ਕਰਨਾ ਚਾਹੀਦਾ ਹੈ। ਥਾਲੀ ਵਿੱਚ ਹੀ ਦੀਵੇ ਨੂੰ ਰੱਖਣਾ ਚਾਹੀਦਾ ਹੈ ਤਾਂ ਕਿ ਜੇਕਰ ਜੋਤ ਦੀ ਅੱਗ ਤੋਂ ਕੋਈ ਚਿੰਗਿਆਰੀ ਜਾਂ ਕੁਛ ਵੀ ਨੀਚੇ ਡਿੱਗਦਾ ਹੈ ਤਾਂ ਉਹ ਥਾਲੀ ਵਿੱਚ ਹੀ ਡਿੱਗੇ। ਆਸ-ਪਾਸ ਦੇ ਕਿਸੇ ਵੀ ਜਗ੍ਹਾ 'ਤੇ ਅਗਰ ਉਹ ਡਿੱਗਦਾ ਹੈ ਤਾਂ ਅੱਗ ਲੱਗਣ ਦੇ ਚਾਂਸ ਵੱਧ ਜਾਂਦੇ ਨੇ। ਤਾਂ ਜਦ ਇਵੇਂ ਅਸੀਂ ਖੁਦ ਹੀ ਧਿਆਨ ਨਹੀਂ ਦੇਵਾਂਗੇ ਤਾਂ ਜੇਕਰ ਕੋਈ ਨੁਕਸਾਨ ਹੋ ਜਾਂਦਾ ਹੈ, ਅੱਗ ਲੱਗ ਜਾਂਦੀ ਹੈ, ਤਾਂ ਅਸੀਂ ਦੋਸ਼ ਗੁਰੂ ਦਾ ਕੱਢਣ ਲੱਗ ਜਾਂਦੇ ਹਾਂ। ਇੱਥੇ ਗੁਰੂ ਦਾ ਦੋਸ਼ ਨਹੀਂ ਹੈ, ਦੋਸ਼ ਸਾਡਾ ਆਪਣਾ ਹੈ। ਅਸੀਂ ਹੀ ਜੋਤ ਜਗਾਉਣ ਲੱਗਿਆਂ ਕਿਸੇ ਗੱਲ ਦਾ ਧਿਆਨ ਨਹੀਂ ਰੱਖਿਆ। ਅਗਲੀ ਗੱਲ ਕਿ ਜਦੋਂ ਵੀ ਤੁਸੀਂ ਜੋਤ ਜਗਾਉਣੀ ਹੈ, ਜਿਸ ਵੀ ਮੈਂਬਰ ਨੇ ਜਗਾਉਣੀ ਹੈ, ਤਾਂ ਸ਼ਰਧਾ ਭਾਵਨਾ ਉਸਦੇ ਮਨ ਵਿੱਚ ਪੂਰੀ ਹੋਣੀ ਚਾਹੀਦੀ ਹੈ। ਜੇਕਰ ਅਸੀਂ ਜੋਤ ਜਗਾਉਂਦੇ ਹਾਂ ਤਾਂ ਸਾਡੇ ਮਨ ਵਿੱਚ ਗੁਰੂ ਦੇ ਪ੍ਰਤੀ ਸ਼ਰਧਾ ਵੀ ਤਾਂ ਹੋਣੀ ਚਾਹੀਦੀ ਹੈ, ਗੁਰੂ 'ਤੇ ਵਿਸ਼ਵਾਸ ਹੋਣਾ ਚਾਹੀਦਾ ਹੈ, ਫਿਰ ਹੀ ਅਸੀਂ ਜੋਤ ਜਗਾਉਣੀ ਹੈ। ਜਿਹੜੇ ਲੋਕ ਇਹਨਾਂ ਗੱਲਾਂ ਵਿੱਚ ਵਿਸ਼ਵਾਸ ਨਹੀਂ ਰੱਖਦੇ, ਜੋ ਲੋਕ ਬੋਲਦੇ ਨੇ ਕਿ ਪਰਮਾਤਮਾ ਹੁੰਦਾ ਹੀ ਨਹੀਂ ਹੈ, ਤਾਂ ਉਹ ਲੋਕਾਂ ਨੂੰ ਇਹਨਾਂ ਚੀਜ਼ਾਂ 'ਚ ਵੀ ਫਿਰ ਵਿਸ਼ਵਾਸ ਨਹੀਂ ਰੱਖਣਾ ਚਾਹੀਦਾ ਕਿ ਮੌਤ ਵੀ ਹੁੰਦੀ ਹੈ। ਪਰ ਆਉਂਦੀ ਤਾਂ ਹੈ ਨਾ, ਮੌਤ ਆਉਂਦੀ ਹੈ, ਸਾਡੇ ਸੁੱਤੇ ਪਿਆਂ ਦੇ ਸਵਾਸ ਚੱਲਦੇ ਨੇ। ਇਹ ਵੀ ਤਾਂ ਇੱਕ ਕਮਾਲ ਦੀ ਗੱਲ ਹੀ ਹੈ ਕਿ ਅਸੀਂ ਤਾਂ ਸੌਂ ਜਾਂਦੇ ਹਾਂ, ਪਰ ਸਾਡੇ ਸਾਹ ਜੋ ਨੇ ਉਹ ਚੱਲਦੇ ਰਹਿੰਦੇ ਨੇ। ਰੁੱਤਾਂ ਬਦਲਦੀਆਂ ਨੇ, ਮੌਸਮ ਬਦਲਦੇ ਨੇ, ਹਵਾ ਚੱਲਦੀ ਹੈ। ਇਹ ਸਾਰੀ ਕੁਦਰਤ ਕਿਸੇ ਨਾ ਕਿਸੇ ਤਰ੍ਹਾਂ ਤਾਂ ਕਿਸੇ ਦੇ ਕਿਸੇ ਹੱਥ ਵਿੱਚ ਰਚੀ ਹੋਈ ਹੈ, ਤਾਂ ਹੀ ਇਹ ਸਭ ਕੁਝ ਹੁੰਦਾ ਹੈ। ਫਿਰ ਇਹ ਆਪਣੇ ਆਪ ਕਿਵੇਂ ਹੋਈ ਜਾਂਦਾ ਹੈ? ਤਾਂ ਇੱਥੇ ਗੱਲ ਇਹ ਹੈ ਕਿ ਜੇਕਰ ਤੁਸੀਂ ਗੁਰਬਾਣੀ ਪੜ੍ਹਦੇ ਹੋ ਜਾਂ ਜੋਤ ਜਗਾਉਂਦੇ ਹੋ ਤਾਂ ਤੁਹਾਡੇ ਮਨ ਅੰਦਰ ਸ਼ਰਧਾ ਭਾਵਨਾ ਪੂਰੀ ਹੋਣੀ ਚਾਹੀਦੀ ਹੈ, ਗੁਰੂ 'ਤੇ ਵਿਸ਼ਵਾਸ ਹੋਣਾ ਚਾਹੀਦਾ ਹੈ, ਤਾਂ ਹੀ ਤੁਹਾਡੀ ਅਰਦਾਸ ਬੇਨਤੀ ਵੀ ਪ੍ਰਵਾਨ ਹੁੰਦੀ ਹੈ। ਤਾਂ ਹੁਣ ਜੋ ਸਭ ਤੋਂ ਜ਼ਰੂਰੀ ਗੱਲ ਹੈ ਕਿ ਜੋ ਨੌਜਵਾਨ ਪੀੜ੍ਹੀ ਹੈ, ਮੁੰਡੇ ਜਾਂ ਕੁੜੀਆਂ ਨੇ, ਉਹ ਜੋਤ ਜਗਾਉਣਾ ਰੋਜ਼ ਭੁੱਲ ਜਾਂਦੇ ਨੇ। ਜਿਨ੍ਹਾਂ ਨੇ ਤਾਂ ਜੋਤ ਜਗਾਉਣੀ ਹੁੰਦੀ ਹੈ ਤਾਂ ਉਹਨਾਂ ਨੂੰ ਰੋਜ਼ ਜੋਤ ਜਗਾਉਣੀ ਚਾਹੀਦੀ ਹੈ। ਨੌਜਵਾਨ ਪੀੜ੍ਹੀ ਆਪਣੇ ਰੋਜ਼ ਦਾ ਹਾਰ ਸ਼ਿੰਗਾਰ ਤਾਂ ਨਹੀਂ ਭੁੱਲਦੀ, ਪਰ ਜੋਤ ਜਗਾਉਣਾ ਭੁੱਲ ਜਾਂਦੀ ਹੈ। ਤਾਂ ਜਦ ਬਜ਼ੁਰਗ ਉਹਨਾਂ ਨੂੰ ਕਦੇ ਵੀ ਕਿਸੇ ਗੱਲ ਤੋਂ ਫਿਟਕਾਰਦੇ ਨੇ ਤਾਂ ਉਹ ਅੱਗੋਂ ਬੋਲ ਦਿੰਦੇ ਨੇ ਕਿ ਜੋਤ ਜਗਾਉਣ ਨਾਲ ਕੀ ਹੋ ਜਾਏਗਾ, ਇਸ ਨਾਲ ਕੀ ਹੁੰਦਾ ਹੈ? ਤਾਂ ਬੰਦਾ ਉੱਥੇ ਇਹ ਪੁੱਛੇ ਕਿ ਤੁਸੀਂ ਨਹੀਂ ਜਗਾਈ ਤਾਂ ਤੁਹਾਡੇ ਨਾਲ ਕੀ ਕੀ ਹੋਇਆ ਹੈ? ਗੁਰੂ ਦੇ ਨਾਲੋਂ ਤੁਹਾਡਾ ਮਨ ਟੁੱਟ ਗਿਆ, ਬਾਣੀ ਤੋਂ ਤੁਹਾਡਾ ਮਨ ਦੂਰ ਹੋ ਗਿਆ, ਤਾਂ ਕਿੰਨੀ ਕੁ ਸ਼ਰਧਾ ਭਾਵਨਾ ਤੁਹਾਡੇ ਮਨ ਵਿੱਚ ਰਹੀ ਹੈ? ਜਿਸ ਸਰੀਰ ਨੂੰ ਤੁਸੀਂ ਹਾਰ ਸ਼ਿੰਗਾਰ ਦੇ ਲਈ ਹਰ ਵੇਲੇ ਲੱਗੇ ਰਹਿੰਦੇ ਹੋ, ਉਹ ਤਾਂ ਮਿੱਟੀ ਵਿੱਚ ਹੀ ਰੁਲ ਜਾਣਾ ਹੈ। ਪਰ ਜੇਕਰ ਤੁਸੀਂ ਇਹੀ ਆਪਣਾ ਮਨ ਗੁਰੂ ਵੱਲ ਲਗਾ ਕੇ ਆਪਣੇ ਸਾਰੇ ਜੀਵਨ ਦੇ ਵਿੱਚ ਗੁਰੂ ਦਾ ਨਾਮ ਲੈ ਕੇ ਜਾਓ ਤਾਂ ਉਹ ਸਦਾ ਹੀ ਤੁਹਾਡੇ ਨਾਲ ਰਹਿੰਦਾ ਹੈ, ਤੁਹਾਡਾ ਅਗਲਾ ਜਨਮ ਵੀ ਸਵਾਰਦਾ ਹੈ, ਤੁਹਾਡੀ ਅਗਲੀ ਪੀੜ੍ਹੀ ਸਵਾਰ ਦਿੰਦਾ ਹੈ। ਤਾਂ ਇਹਨਾਂ ਗੱਲਾਂ ਨੂੰ ਵੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਸਮਝਣਾ ਬਹੁਤ ਹੀ ਜ਼ਰੂਰੀ ਹੈ। ਜੇਕਰ ਸਮਝ ਜਾਂਦੇ ਨੇ ਤਾਂ ਬਹੁਤ ਵਧੀਆ ਗੱਲ ਹੈ।
ਹੁਣ ਗੱਲ ਇਹ ਵੀ ਕਰਦੇ ਹਾਂ ਕਿ ਜੋਤ ਜਗਾਉਣ ਦੇ ਫਾਇਦੇ ਕੀ ਨੇ। ਜੋਤ ਜਗਾਉਣ ਦੇ ਬਹੁਤ ਸਾਰੇ ਫਾਇਦੇ ਨੇ, ਜਿਵੇਂ ਕਿ ਸਾਡੇ ਮਨ ਵਿੱਚ ਸ਼ਾਂਤੀ ਪੈਦਾ ਹੁੰਦੀ ਹੈ। ਜੋ ਵੀ ਭੈਣ ਭਰਾ ਜੋਤ ਜਗਾਉਂਦੇ ਨੇ, ਉਹਨਾਂ ਦੇ ਮਨ ਅੰਦਰ ਗੁਰੂ ਪ੍ਰਤੀ ਇੱਕ ਸ਼ਰਧਾ ਭਾਵਨਾ ਪੈਦਾ ਹੁੰਦੀ ਹੈ। ਜਦ ਉਹ ਰੋਜ਼ ਹੀ ਜੋਤ ਨੂੰ ਜਗਾਉਂਦੇ ਨੇ ਤਾਂ ਉਹਨਾਂ ਦੀ ਇੱਕ ਰੂਟੀਨ ਬਣ ਜਾਂਦੀ ਹੈ ਅਤੇ ਜਦ ਕਿਤੇ ਉਹਨਾਂ ਦੇ ਮਨ ਵਿੱਚੋਂ ਜੋਤ ਜਗਾਉਣਾ ਭੁੱਲ ਜਾਵੇ ਤਾਂ ਉਹਨਾਂ ਨੂੰ ਆਪਣੇ ਆਪ ਦੇ ਵਿੱਚ ਇਹੀ ਫੀਲ ਹੁੰਦਾ ਰਹਿੰਦਾ ਹੈ ਕਿ ਮੈਂ ਅੱਜ ਜੋਤ ਨਹੀਂ ਜਗਾਈ, ਪਰਮਾਤਮਾ ਦੇ ਨਾਲ ਅੱਜ ਮੇਰਾ ਮਿਲਾਪ ਨਹੀਂ ਹੋਇਆ। ਉਸ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਦੀ ਯਾਦ ਆਉਂਦੀ ਹੈ। ਤਾਂ ਇਹੀ ਤਾਂ ਯਾਦ ਆਉਣੀ ਬਹੁਤ ਜ਼ਰੂਰੀ ਹੈ, ਜਿਹੜੀ ਕਿ ਅੱਜ ਅਸੀਂ ਸਾਰੇ ਲੋਕ ਭੁੱਲ ਗਏ ਹਾਂ। ਪਰਮਾਤਮਾ ਨੂੰ ਯਾਦ ਹੀ ਨਹੀਂ ਰੱਖਦੇ। ਉਸ ਨੂੰ ਯਾਦ ਰੱਖਣ ਦੇ ਤਾਂ ਇਹੀ ਤਰੀਕੇ ਨੇ, ਘਰ ਵਿੱਚ ਜੋਤ ਜਗਾਓ, ਬਾਣੀ ਪੜ੍ਹੋ। ਬਾਣੀ ਵੀ ਜੇਕਰ ਅਸੀਂ ਰੋਜ਼ ਪੜ੍ਹਦੇ ਹਾਂ ਤਾਂ ਜੇਕਰ ਬਾਣੀ ਇੱਕ ਦਿਨ ਸਾਡੇ ਤੋਂ ਕਿਸੇ ਵਜ੍ਹਾ ਕਰਕੇ ਨਹੀਂ ਪੜ੍ਹੀ ਜਾਂਦੀ ਤਾਂ ਉਸ ਦਿਨ ਵੀ ਸਾਰਾ ਦਿਨ ਇਹੀ ਮਨ ਵਿੱਚ ਚੱਲਦਾ ਰਹਿੰਦਾ ਹੈ ਕਿ ਅੱਜ ਮੈਂ ਪਾਠ ਨਹੀਂ ਕੀਤਾ।
ਅੱਜ ਮੈਂ ਬਾਣੀ ਨਹੀਂ ਪੜ੍ਹੀ, ਤੇ ਉਸਨੂੰ ਉਸ ਦਾ ਸਾਰਾ ਦਿਨ ਹੀ ਬੇਕਾਰ ਲੱਗਦਾ ਹੈ। ਇਵੇਂ ਹੀ ਲੱਗਦਾ ਰਹਿੰਦਾ ਹੈ ਕਿ ਅੱਜ ਮੇਰਾ ਸਭ ਤੋਂ ਜ਼ਰੂਰੀ ਕੰਮ ਸੀ, ਉਹ ਰਹਿ ਗਿਆ, ਤੇ ਉਹਦੇ ਕਰਕੇ ਸਾਰਾ ਦਿਨ ਕਿਸੇ ਕੰਮ ਵਿੱਚ ਹੋਰ ਮਨ ਵੀ ਨਹੀਂ ਲੱਗਦਾ। ਪਰਮਾਤਮਾ ਦੀ ਯਾਦ ਹੀ ਇੰਨਾ ਸਤਾਉਂਦੀ ਹੈ। ਜੋ ਲੋਕ ਪਰਮਾਤਮਾ ਦੇ ਨਾਲ ਜੁੜ ਜਾਂਦੇ ਨੇ, ਉਸ ਨਾਲ ਆਪਣਾ ਮਿਲਾਪ ਕਰ ਲੈਂਦੇ ਨੇ, ਪ੍ਰੇਮ ਪਿਆਰ ਬਣਾ ਲੈਂਦੇ ਨੇ, ਫਿਰ ਉਹਨਾਂ ਲੋਕਾਂ ਕੋਲ ਪਰਮਾਤਮਾ ਤੋਂ ਬਿਨਾਂ ਵੀ ਇੱਕ ਦਿਨ ਨਹੀਂ ਰਿਹਾ ਜਾਂਦਾ। ਜਿਹੜਾ ਵੀ ਘਰ ਵਿੱਚ ਇੱਕ ਮੈਂਬਰ ਜੋਤ ਜਗਾਉਂਦਾ ਹੈ, ਉਸ ਦੇ ਲਈ ਦੂਜੇ ਮੈਂਬਰਾਂ ਦੇ ਮਨ ਵਿੱਚ ਇੱਕ ਪਿਆਰ ਸਤਿਕਾਰ ਦੀ ਭਾਵਨਾ ਪੈਦਾ ਹੁੰਦੀ ਹੈ। ਜਦੋਂ ਵੀ ਦੂਜੇ ਫੈਮਿਲੀ ਮੈਂਬਰ ਤੁਹਾਨੂੰ ਜੋਤ ਜਗਾਉਂਦਿਆਂ ਦੇਖਦੇ ਨੇ, ਤਾਂ ਉਹਨਾਂ ਦੇ ਮਨ ਵਿੱਚ ਤੁਹਾਡੇ ਲਈ ਸਤਿਕਾਰ ਪੈਦਾ ਹੁੰਦਾ ਹੈ ਕਿ ਇਹ ਇੱਕ ਵਧੀਆ ਕੰਮ ਕਰ ਰਹੀ ਹੈ, ਤਾਂ ਇਸ ਨੇ ਇਹ ਕੰਮ ਰੋਜ਼ ਕਰਨਾ ਹੈ। ਤਾਂ ਉਹ ਵੀ ਤੁਹਾਨੂੰ ਕਦੇ ਵੀ ਮਾੜੀ ਨਿਗਾਹ ਨਾਲ ਨਹੀਂ ਦੇਖਦੇ। ਉਹਨਾਂ ਦੇ ਮਨਾਂ ਵਿੱਚ ਤੁਹਾਡੇ ਲਈ ਪਿਆਰ ਸਤਿਕਾਰ ਦੁੱਗਣਾ ਹੋ ਜਾਂਦਾ ਹੈ। ਜੋਤ ਜਗਾਉਣ ਦੇ ਨਾਲ ਘਰ ਵਿੱਚ ਇੱਕ ਅਲੱਗ ਹੀ ਊਰਜਾ ਉਤਪੰਨ ਹੁੰਦੀ ਹੈ। ਜੋਤ ਦੀ ਰੋਸ਼ਨੀ ਦੇ ਨਾਲ ਨਾਲ ਤੁਹਾਡੇ ਘਰ ਵਿੱਚ ਇੱਕ ਐਸੀ ਰੋਸ਼ਨੀ ਦੀਆਂ ਕਿਰਨਾਂ ਪੈਂਦੀਆਂ ਨੇ ਕਿ ਤੁਹਾਡੇ ਘਰ ਦੇ ਵਿੱਚ ਹਮੇਸ਼ਾ ਖੁਸ਼ੀਆਂ ਬਣੀਆਂ ਹੀ ਰਹਿੰਦੀਆਂ ਨੇ। ਸਾਰੇ ਘਰ ਦੇ ਜੀਅ ਇੱਕ ਦੂਜੇ ਨਾਲ ਮਿਲ ਜੁਲ ਕੇ ਰਹਿੰਦੇ ਨੇ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਨ ਦੇ ਵਿੱਚ ਕੋਈ ਈਰਖਾ, ਕੋਈ ਲੜਾਈ ਝਗੜਾ ਨਹੀਂ ਹੁੰਦਾ। ਤਾਂ ਇਹ ਵੀ ਇੱਕ ਬਹੁਤ ਹੀ ਜ਼ਰੂਰੀ ਪਹਿਲੂ ਹੈ ਜੋਤ ਜਗਾਉਣ ਦਾ। ਇਸ ਲਈ ਸੰਗਤ ਜੀ, ਘਰ ਦੇ ਵਿੱਚ ਜੋਤ ਜਗਾਉਣਾ ਜ਼ਰੂਰੀ ਹੈ। ਇਸ ਨਾਲ ਸਾਡੇ ਗੁਰੂ ਮਹਾਰਾਜ ਵੀ ਖੁਸ਼ ਹੁੰਦੇ ਨੇ, ਤੁਹਾਡੇ ਘਰ ਵਿੱਚ ਵੀ ਬਰਕਤਾਂ ਵੱਧਦੀਆਂ ਨੇ। ਜੋਤ ਜ਼ਿਆਦਾਤਰ ਬੀਬੀਆਂ ਹੀ ਜਗਾਉਂਦੀਆਂ ਨੇ। ਬੀਬੀਆਂ ਕਿਉਂ ਜਗਾਉਂਦੀਆਂ ਨੇ? ਕਿਉਂਕਿ ਮਰਦਾਂ ਦੇ ਮੁਕਾਬਲੇ ਬੀਬੀਆਂ ਔਰਤਾਂ ਦੇ ਵਿੱਚ ਗੁਰੂ ਪ੍ਰਤੀ ਸ਼ਰਧਾ ਭਾਵਨਾ ਜ਼ਿਆਦਾ ਹੁੰਦੀ ਹੈ। ਗੁਰੂ ਦੇ ਨਾਲ ਸ਼ਰਧਾ ਭਾਵਨਾ ਉਹਨਾਂ ਦੀ ਜ਼ਿਆਦਾ ਬਣਦੀ ਹੈ। ਤੇ ਜਦ ਕਿਸੇ ਵੀ ਬੀਬੀ ਦੀ ਜਾਂ ਕਿਸੇ ਵੀ ਔਰਤ ਦੀ ਗੁਰੂ ਨਾਲ ਇੱਕ ਲਗਨ ਬਣ ਜਾਂਦੀ ਹੈ, ਗੁਰਬਾਣੀ ਪੜ੍ਹਦੇ ਨੇ ਜਾਂ ਫਿਰ ਜੋਤ ਜਗਾਉਂਦੇ ਨੇ, ਉਹਨਾਂ ਦੇ ਘਰ ਦੇ ਵਿੱਚ ਤਾਂ ਖੁਸ਼ੀਆਂ ਦਾ ਵਾਸਾ ਹੋ ਜਾਂਦਾ ਹੈ। ਤੇ ਉਸ ਦੇ ਉਲਟ ਜੇਕਰ ਕੋਈ ਬੀਬੀ ਘਰ ਵਿੱਚ ਕੋਈ ਜਾਦੂ ਟੂਣੇ ਤੰਤਰਾਂ ਮੰਤਰਾਂ ਵਿੱਚ ਪੈ ਜਾਏ, ਤਾਂ ਉਹ ਘਰ ਤਬਾਹ ਵੀ ਹੋ ਜਾਂਦਾ ਹੈ। ਜਿਸ ਘਰ ਵਿੱਚ ਗੁਟਕਾ ਸਾਹਿਬ ਦਾ ਜਾਂ ਜੋਤ ਦਾ ਸਤਿਕਾਰ ਨਹੀਂ ਹੁੰਦਾ, ਉਹ ਗੁਰੂ ਵਾਲੇ ਨਹੀਂ ਬਣੇ। ਉਹਨਾਂ ਦੇ ਗੁਰੂ ਦੇ ਨਾਲ ਕੋਈ ਵੀ ਪ੍ਰੇਮ ਪਿਆਰ ਨਹੀਂ ਬਣਦਾ ਤੇ ਨਾ ਹੀ ਉਹਨਾਂ ਦੇ ਘਰ ਵਿੱਚ ਗੁਰੂ ਦੀਆਂ ਮਿਹਰਾਂ ਹੁੰਦੀਆਂ ਨੇ। ਤਾਂ ਅਸੀਂ ਹੁਣ ਉਹਨਾਂ ਸਾਰੀਆਂ ਸੰਗਤਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਿ ਵੀਡੀਓ ਨੂੰ ਆਖਿਰ ਤੱਕ ਸੁਣਿਆ ਹੈ, ਆਖਿਰ ਤੱਕ ਜਾਣਿਆ ਹੈ ਤੇ ਇਸ ਮਰਿਆਦਾ ਨੂੰ ਅਪਣਾਉਣ ਲਈ ਤਿਆਰ ਵੀ ਨੇ। ਇੱਕ ਵਾਰ ਸੰਗਤ ਜੀ, ਤੁਸੀਂ ਗੁਰੂ ਵਾਲੇ ਬਣ ਕੇ ਤਾਂ ਦੇਖੋ, ਫਿਰ ਹੀ ਤੁਹਾਨੂੰ ਇਹ ਸਾਰੀਆਂ ਗੱਲਾਂ ਸਮਝ ਆਉਣਗੀਆਂ, ਫਿਰ ਹੀ ਤੁਹਾਡੇ ਉੱਪਰ ਪਰਮਾਤਮਾ ਦੀ ਕਿਰਪਾ ਹੋਏਗੀ। ਆਓ ਅਸੀਂ ਸਾਰੇ ਰਲ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।